ਰੈਡੀ। ਤਿਉਹਾਰਾਂ ਦੌਰਾਨ ਘਰ ਦੀ ਸਫਾਈ, ਮਹਿਮਾਨਾਂ ਦੇ ਆਉਣ ਦੀਆਂ ਤਿਆਰੀਆਂ ਅਤੇ ਨੱਠ ਭੱਜ ਦੀ ਵਜ੍ਹਾ ਨਾਲ ਅਕਸਰ ਸਮੇਂ ਸਿਰ ਭੋਜਨ ਨਹੀਂ ਖਾ ਪਾਉਂਦੇ ਡੰਡੀ। ਇਸ ਤੋਂ ਇਲਾਵਾ ਜ਼ਿਆਦਾ ਤੇਲ ਮਸਾਲੇ ਵਾਲਾ ਭੋਜਨ ਅਤੇ ਮਠਿਆਈਆਂ ਦੀ ਜ਼ਿਆਦਾ ਵਰਤੋਂ ਗੈਸ, ਐਸਿਡਿਟੀ, ਬਦਹਜ਼ਮੀ ਅਤੇ ਕਬਜ਼ ਵਰਗੀਆਂ ਸਮੱਸਿਆਵਾਂ ਖੜ੍ਹੀਆਂ ਕਰਦਾ ਹੈ ਡੰਡੀ। ਤਿਉਹਾਰਾਂ ਦੇ ਦਿਨਾਂ ਵਿੱਚ ਲੋਕਾਂ ਨੂੰ ਸਿਹਤ ਨੂੰ ਸੰਤੁਲਨ ਬਣਾਈ ਰੱਖਣ ਲਈ ਮਾਈਂਡਫੁਲ ਈਟਿੰਗ 'ਤੇ ਧਿਆਨ ਦੇਣਾ ਚਾਹੀਦਾ ਹੈ ਡੰਡੀ। ਬਿਮਾਰੀਆਂ ਨੂੰ ਦੂਰ ਕਰਨ ਲਈ ਖਾਣ ਪੀਣ ਅਤੇ ਆਦਤਾਂ ਵਿੱਚ ਬਦਲਾਅ ਲਿਆਉਣਾ ਜ਼ਰੂਰੀ ਹੈ ਡੰਡੀ। ਤਿਉਹਾਰਾਂ ਵਿੱਚ ਤਰ੍ਹਾਂ ਤਰ੍ਹਾਂ ਦੇ ਪਕਵਾਨ ਅਤੇ ਮਠਿਆਈਆਂ ਦੇਖ ਕੇ ਅਕਸਰ ਅਸੀਂ ਜ਼ਰੂਰਤ ਤੋਂ ਜ਼ਿਆਦਾ ਖਾ ਲੈਂਦੇ ਹਾਂ, ਜਿਸ ਨਾਲ ਗੈਸ, ਐਸਿਡਿਟੀ ਅਤੇ ਬਦਹਜ਼ਮੀ ਵਰਗੀਆਂ ਸਮੱਸਿਆਵਾਂ ਹੋ ਜਾਂਦੀਆਂ ਹਨ ਡੰਡੀ। ਤਿਉਹਾਰਾਂ ਵਿੱਚ ਨਮਕੀਨ ਬਿਸਕੁਟ, ਸਮੋਸੇ, ਕਚੌਰੀ ਵਰਗੇ ਪਕਵਾਨਾਂ ਨੂੰ ਬਣਾਉਣ ਲਈ ਸਭ ਤੋਂ ਜ਼ਿਆਦਾ ਮੈਦੇ ਦੀ ਵਰਤੋਂ ਕੀਤੀ ਜਾਂਦੀ ਹੈ, ਜਿਸ ਵਿੱਚ ਟਰਾਂਸ ਫੈਟ ਜ਼ਿਆਦਾ ਮਾਤਰਾ ਵਿੱਚ ਹੁੰਦੀ ਹੈ, ਜਿਸ ਦੀ ਵਜ੍ਹਾ ਨਾਲ ਕੋਲੈਸਟਰੋਲ ਵੱਧ ਜਾਂਦਾ ਹੈ ਡੰਡੀ। ਲੱਡੂ, ਗੁਲਾਬ ਅਤੇ ਨਮਕੀਨ ਵਾਲੇ ਪਕੌੜੇ ਵਰਗੇ ਸਵਾਦੀ ਪਕਵਾਨਾਂ ਵਿੱਚ ਚੀਨੀ, ਤੇਲ ਅਤੇ ਕੈਲੋਰੀ ਦੀ ਮਾਤਰਾ ਜ਼ਿਆਦਾ ਹੁੰਦੀ ਹੈ ਡੰਡੀ। ਰੋਜ਼ਾਨਾ ਜ਼ਿਆਦਾ ਮਿੱਠਾ ਖਾਣ ਜਾਂ ਤਲਿਆ ਭੁੰਨਿਆ ਭੋਜਨ ਖਾਣ ਨਾਲ ਵਜ਼ਨ ਵਧਣ ਦੇ ਨਾਲ ਨਾਲ ਬਲੱਡ ਸ਼ੂਗਰ ਅਤੇ ਕੋਲੈਸਟਰੋਲ ਪੱਧਰ ਵੀ ਪ੍ਰਭਾਵਿਤ ਹੋ ਸਕਦਾ ਹੈ ਡੰਡੀ। ਮਠਿਆਈਆਂ ਵਿੱਚ ਵਰਤੋਂ ਕੀਤਾ ਜਾਣ ਵਾਲਾ ਤੇਲ ਅਤੇ ਮੇਵੇ ਦੀ ਵਰਤੋਂ ਨਾਲ ਸਿਹਤ 'ਤੇ ਬੁਰਾ ਰੜੀ ਅਸਰ ਪੈਂਦਾ ਹੈ ਡੰਡੀ। ਜ਼ਿਆਦਾ ਸ਼ੂਗਰ ਖਾਣ ਨਾਲ ਧਮਨੀਆਂ ਸੁੰਗੜਨ ਲੱਗਦੀਆਂ ਹਨ ਡੰਡੀ। ਇਸ ਲਈ ਤਿਉਹਾਰੀ ਸੀਜ਼ਨ ਵਿੱਚ ਸੀਮਤ ਮਾਤਰਾ ਵਿੱਚ ਹੀ ਮਠਿਆਈਆਂ ਦੀ ਵਰਤੋਂ ਕਰੋ ਡੰਡੀ। ਮਠਿਆਈਆਂ ਦੀ ਜਗ੍ਹਾ ਮੇਵੇ, ਖਜੂਰ ਜਾਂ ਗੁੜ ਤੋਂ ਬਣੀਆਂ ਚੀਜ਼ਾਂ ਨੂੰ ਪਹਿਲ ਦਿਓ ਡੰਡੀ। ਖਾਸ ਤੌਰ 'ਤੇ ਬਾਜ਼ਾਰ ਵਿੱਚ ਤਿਆਰ।
ਖਾਣ ਵਾਲੀਆਂ ਚੀਜ਼ਾਂ ਦੀ ਵਰਤੋਂ ਤੋਂ ਬਚਣਾ ਚਾਹੀਦਾ ਹੈ ਡੰਡੀ। ਬਾਜ਼ਾਰ ਤੋਂ ਮਠਿਆਈਆਂ ਦੀ ਥਾਂ ਨਾਰੀਅਲ ਦੀ ਬਰਫ਼ੀ ਆਦਿ ਮਠਿਆਈ ਨੂੰ ਤੁਸੀਂ ਸੌਖਿਆਂ ਨਾਲ ਘਰ ਹੀ ਬਣਾ ਸਕਦੇ ਹੋ ਡੰਡੀ। ਆਪਣੀ ਡਾਈਟ ਵਿੱਚ ਫਾਈਬਰ ਨਾਲ ਭਰਪੂਰ ਚੀਜ਼ਾਂ ਨੂੰ ਸ਼ਾਮਿਲ ਕਰੋ ਡੰਡੀ। ਫਲ, ਸਲਾਦ ਅਤੇ ਸਾਬਤ ਅਨਾਜ ਵਰਗੇ ਬਦਲ ਹਾਜ਼ਮਾ ਤੰਤਰ ਨੂੰ ਸਹੀ ਰੱਖਣ ਵਿੱਚ ਮਦਦ ਕਰਦੇ ਹਨ ਡੰਡੀ। ਫਾਈਬਰ ਵਾਲੇ ਭੋਜਨ ਤੁਹਾਡੇ ਹਾਜ਼ਮਾ ਤੰਤਰ ਵਿੱਚ ਪਾਣੀ ਨੂੰ ਬਣਾਈ ਰੱਖਦੇ ਹਨ, ਜਿਸ ਨਾਲ ਭੋਜਨ ਨੂੰ ਸੌਖਿਆਂ ਨਾਲ ਹਜ਼ਮ ਕਰਨ ਵਿੱਚ ਮਦਦ ਮਿਲਦੀ ਹੈ ਡੰਡੀ। ਮੇਰੀ ਸਲਾਹ ਹੈ ਕਿ ਪਲੇਟ ਵਿੱਚ ਓਨਾ ਹੀ ਪਾਓ ਜਿੰਨੀ ਭੁੱਖ ਹੋਵੇ ਅਤੇ ਛੋਟੇ-ਛੋਟੇ ਹਿੱਸਿਆਂ ਵਿੱਚ ਕਰਕੇ ਵਾਰ-ਵਾਰ ਖਾਓ ਡੰਡੀ। ਤਿਉਹਾਰਾਂ ਦੇ ਖਾਣੇ ਦੀ ਵਿਭਿੰਨਤਾ ਭਾਵੇਂ ਹੀ ਆਕਰਸ਼ਕ ਹੋਵੇ, ਪਰ ਵਾਧੂ ਖਾਣੇ ਤੋਂ ਬਚਣਾ ਚਾਹੀਦਾ ਹੈ ਡੰਡੀ। ਤਿਉਹਾਰਾਂ ਵਿੱਚ ਮਠਿਆਈਆਂ ਦੀ ਵਰਤੋਂ ਸੀਮਤ ਮਾਤਰਾ ਵਿੱਚ ਕਰਨੀ ਚਾਹੀਦੀ ਹੈ, ਕਿਉਂਕਿ ਉਸ ਵਿੱਚ ਚੀਨੀ, ਕੈਲੋਰੀ ਅਤੇ ਫੈਟ ਜ਼ਿਆਦਾ ਹੁੰਦਾ ਹੈ, ਜਿਸ ਨਾਲ ਵਜ਼ਨ ਵਧਣਾ, ਸ਼ੂਗਰ ਅਤੇ ਦਿਲ ਸੰਬੰਧੀ ਬਿਮਾਰੀਆਂ ਦਾ ਖ਼ਤਰਾ ਹੁੰਦਾ ਹੈ ਡੰਡੀ। ਮਠਿਆਈ, ਨਮਕੀਨ, ਮਸਾਲੇਦਾਰ ਅਤੇ ਤਲੇ ਹੋਏ ਖਾਣ ਵਾਲੇ ਪਦਾਰਥਾਂ ਤੋਂ ਪੂਰੀ ਤਰ੍ਹਾਂ ਪਰਹੇਜ਼ ਕਰਨਾ ਤਾਂ ਮੁਸ਼ਕਿਲ ਹੈ, ਪਰ ਇਹਨਾਂ ਦੀ ਮਾਤਰਾ ਨੂੰ।